ਹਾਲ ਹੀ ਦੇ ਵਿੱਚ ਇਹ ਚਰਚਾ ਪੂਰੇ ਮੁਲਕ ਦੇ ਵਿੱਚ ਜ਼ੋਰਾਂ ਸ਼ੋਰਾਂ ਤੇ ਰਹੀ ਹੈ ਕਿ ਭਾਈ ਮੁਲਕ ਦੇ ਵਿੱਚ ਪਿਛਲੇ ਇੱਕ ਦਹਾਕੇ ਤੋਂ ਮਹਿੰਗਾਈ ਦਰ ਨੇ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ ਨੇ, ਪਰ ਜਿਹੜੀ ਸੱਤਾਧਾਰੀ ਧਿਰ ਹੈ, ਉਹਦੀ ਸੱਤਾਧਾਰੀ ਧਿਰ ਨਾਲ ਸੰਬੰਧਿਤ ਪਾਰਟੀ ਹੈ ਜਿਹੜੀ, ਉਹ ਕਦੇ ਵੀ ਨਹੀਂ ਮੰਨਣ ਨੂੰ ਤਿਆਰ ਸੀ ਕਿ ਹਾਂ ਭਾਈ ਮਹਿੰਗਾਈ ਹੋਈ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਦੀ ਕਮਾਈ ਵੀ ਵਧੀਆ, ਲੋਕਾਂ ਦੇ ਕਮਾਈ ਦੇ ਜ਼ਰੀਏ ਵੀ ਵਧੇ ਨੇ, ਜੇਕਰ ਮਹਿੰਗਾਈ ਵਧੀ ਹੈ ਤਾਂ। ਇਸ ਗੱਲ ਤੇ ਖੁਦ ਹੁਣ ਮੋਹਰ ਲਗਾ ਦਿੱਤੀ ਹੈ ਕਿ ਮੁਲਕ ਦੇ ਜਿੰਨੇ ਵੀ ਸਾਂਸਦ ਨੇ ਉਹਨਾਂ ਦੀਆਂ ਤਨਖਾਹਾਂ ਤੇ ਭੱਤਿਆਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਘੱਟੋ ਘੱਟ ਇਹ ਗੱਲ ਤਾਂ ਬਿਲਕੁਲ ਸਾਫ਼ ਹੋ ਗਈ ਨਾ ਕਿ ਮਹਿੰਗਾਈ ਵਧੀ ਹੈ, ਇਸੇ ਕਰਕੇ ਸਾਂਸਦਾਂ ਦੀਆਂ ਤਨਖਾਹਾਂ ਤੇ ਹੋਰ ਭੱਤੇ ਵਧਾਏ ਗਏ ਨੇ। ਅੱਜ ਤਾਂ ਇੱਕ ਮੁੱਦਾ ਇਹ ਹੈ। ਦੂਜਾ ਮੁੱਦਾ ਇਹ ਹੈ ਕਿ Punjab ਵਿਧਾਨ ਸਭਾ ਦੇ ਵਿੱਚ ਇੱਕ ਅਜਿਹਾ ਮੁੱਦਾ ਚੁੱਕਿਆ ਗਿਆ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜਿੰਨੇ ਵੀ Punjab ਦੇ ਵਿਧਾਇਕ ਨੇ ਉਹਨਾਂ ਨੂੰ ਜਿਹੜੀ ਸੁਰੱਖਿਆ ਦਿੱਤੀ ਗਈ ਹੈ ਉਹ ਸੁਰੱਖਿਆ ਵਾਧੂ ਹੈ। VVIP ਕਲਚਰ ਖਤਮ ਕਰਨ ਦੀ ਗੱਲ aam aadmi party ਨੇ ਕੀਤੀ ਸੀ, ਉਹ ਕਲਚਰ ਖਤਮ ਨਹੀਂ ਹੋਇਆ ਬਲਕਿ ਵਧਿਆ ਹੀ ਹੈ। ਅੱਜ ਤੁਸੀਂ Punjab ਦੇ ਵਿੱਚ ਹਾਲਾਤ ਦੇਖ ਲਓ ਕੀ ਨੇ। ਅੱਜ Punjab ਦਾ ਕੋਈ ਅਜਿਹਾ ਸ਼ਹਿਰ, ਕੋਈ ਐਸਾ ਕਸਬਾ, ਕੋਈ ਅਜਿਹਾ ਪਿੰਡ ਨਹੀਂ ਹੈ ਜਿੱਥੇ ਕੋਈ ਨਾ ਕੋਈ ਵਾਰਦਾਤ ਆਏ ਦਿਨ ਨਾ ਹੁੰਦੀ ਹੋਵੇ। ਔਰ ਜਦੋਂ ਇਹਨਾਂ ਵਾਰਦਾਤਾਂ ਦੇ ਪਿੱਛੇ ਪੁਲਿਸ ਨੂੰ ਪੁੱਛਿਆ ਜਾਂਦਾ ਤਾਂ ਕਹਿੰਦਾ ਅਸੀਂ ਕੀ ਕਰੀਏ ਜੀ, ਸਾਡੇ ਕੋਲ ਮੁਲਾਜ਼ਮ ਹੀ ਇੰਨੇ ਕਿ ਇੰਨੀ ਨਫਰੀ ਕਰ ਹੀ ਨਹੀਂ ਸਕਦੇ, ਅਸੀਂ ਕਰੀਏ ਕੀ? ਉਹ ਮੁਲਾਜ਼ਮ ਜਿਹੜੇ ਸੁਰੱਖਿਆ ਦਸਤਿਆਂ ਦੇ ਵਿੱਚ ਲੱਗੇ ਹੋਏ ਨੇ, ਜੇ ਉਹ ਮੁਲਾਜ਼ਮ ਥਾਣਿਆਂ ਦੇ ਵਿੱਚ ਭੇਜੇ ਜਾਣ ਤਾਂ ਸ਼ਾਇਦ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ Punjab ਦੇ ਵਿੱਚ ਬਿਹਤਰ ਹੋ ਸਕਦੀ ਹੈ। ਜੋ ਮੈਂਬਰ ਪਾਰਲੀਮੈਂਟ ਦੀਆਂ ਤਨਖਾਹਾਂ ਤੇ ਭੱਤਿਆਂ ਦੇ ਵਿੱਚ ਵਾਧਾ ਹੋਇਆ, ਸਭ ਤੋਂ ਪਹਿਲਾਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਸਿਰਫ ਤਨਖਾਹਾਂ ਭੱਤੇ ਨਹੀਂ, ਬਾਕੀ ਸਹੂਲਤਾਵਾਂ ਵੀ ਤੁਹਾਨੂੰ ਦੱਸਣ ਜਾ ਰਹੇ ਹਾਂ ਕੀ ਕੀ ਮਿਲਦੀਆਂ ਨੇ ਇੱਕ ਮੈਂਬਰ ਪਾਰਲੀਮੈਂਟ ਨੂੰ। ਉਸ ਤੋਂ ਬਾਅਦ ਚਰਚਾ ਕਰਾਂਗੇ ਵਿਧਾਇਕ ਸਾਹਿਬ ਦੇ ਜਿਹੜੇ ਇਸ਼ੂ ਚੁੱਕਿਆ ਗਿਆ ਉਸ ਤੇ। ਮਹਿੰਗਾਈ ਸਿਰਫ ਐਮਪੀਜ਼ ਦੇ ਲਈ, ਇਹ ਸਭ ਤੋਂ ਵੱਡੀ ਗੱਲ। ਸੰਸਦ ਮੈਂਬਰਾਂ ਨੂੰ ਮਹਿੰਗਾਈ ਤੋਂ ਇੱਕ ਵੱਡੀ ਰਾਹਤ ਦਿੱਤੀ ਗਈ ਹੈ। ਤਨਖਾਹਾਂ ਤੇ ਭੱਤਿਆਂ ਦੇ ਵਿੱਚ ਚੌਵੀ ਫੀਸਦ ਦਾ ਵਾਧਾ ਕੀਤਾ ਗਿਆ। ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਇਹ ਨਿਯਮ ਲਾਗੂ ਹੋਣਗੇ, ਯਾਨੀ ਕਿ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਹੀ ਜਿਹੜਾ ਰੁਕਿਆ ਹੋਇਆ ਪੈਸਾ ਉਹ ਸਾਰਾ ਮਿਲੇਗਾ। ਹੁਣ ਪੱਚੀ ਚੱਲ ਰਿਹਾ, ਮਤਲਬ ਦੋ ਸਾਲ ਦਾ ਬਕਾਇਆ ਜਿਹੜਾ ਚੌਵੀ ਹਜ਼ਾਰ ਰੁਪਏ ਮਹੀਨਾ ਉਹ ਅਲੱਗ ਤੋਂ ਮਿਲੇਗਾ। ਯਾਨੀ ਕਿ ਤਨਖਾਹ ਪਹਿਲਾਂ ਇੱਕ ਲੱਖ ਰੁਪਏ ਸੀ, ਹੁਣ ਵਧਾ ਕੇ ਇੱਕ ਲੱਖ ਚੌਵੀ ਹਜ਼ਾਰ ਰੁਪਏ ਕਰ ਦਿੱਤੀ ਗਈ ਹੈ। ਪਹਿਲਾਂ ਸੰਸਦੀ ਸੈਸ਼ਨ ਦੌਰਾਨ ਦਫ਼ਤਰੀ ਭੱਤੇ ਵਜੋਂ ਹਰ ਮਹੀਨੇ ਸੱਠ ਹਜ਼ਾਰ ਰੁਪਇਆ ਵਧਾ ਕੇ ਸੱਤਰ ਹਜ਼ਾਰ ਕਰ ਦਿੱਤਾ ਗਿਆ। ਰੋਜ਼ਾਨਾ ਭੱਤੇ ਵਜੋਂ ਪਹਿਲਾਂ ਦੋ ਹਜ਼ਾਰ ਸੀ, ਹੁਣ ਪੱਚੀ ਸੌ ਕਰ ਦਿੱਤਾ ਗਿਆ। ਪੈਨਸ਼ਨ ਪਹਿਲਾਂ ਪੱਚੀ ਸੌ ਰੁਪਏ ਮਹੀਨਾ ਸੀ, ਹੁਣ ਇਕੱਤੀ ਹਜ਼ਾਰ ਰੁਪਏ, ਪੱਚੀ ਹਜ਼ਾਰ ਰੁਪਏ ਮਹੀਨਾ ਸੀ, ਹੁਣ ਇਕੱਤੀ ਹਜ਼ਾਰ ਰੁਪਏ ਮਹੀਨਾ ਕਰ ਦਿੱਤੀ ਗਈ ਹੈ। ਪੰਜ ਸਾਲ ਤੋਂ ਵੱਧ ਸੇਵਾ ਤੇ ਹਰ ਸਾਲ ਲਈ ਵਾਧੂ ਪੈਨਸ਼ਨ ਪ੍ਰਤੀ ਮਹੀਨਾ ਦੋ ਹਜ਼ਾਰ ਰੁਪਏ ਤੋਂ ਵਧਾ ਕੇ ਪੱਚੀ ਸੌ ਰੁਪਏ ਮਹੀਨਾ ਕਰ ਦਿੱਤੀ ਗਈ ਹੈ। ਇਹ ਤਾਂ ਸਹੀ ਗੱਲ ਤਨਖਾਹ ਤੇ ਜਿਹੜੇ ਭੱਤੇ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਹੋਰ ਕਿਹੜੀਆਂ ਸਹੂਲਤਾਵਾਂ ਨੇ ਉਹ ਸੁਣ ਕੇ ਵੀ ਤੁਸੀਂ ਹੈਰਾਨ ਰਹਿ ਜਾਓਗੇ। ਮੁਫਤ ਹਵਾਈ ਅਤੇ ਰੇਲ ਯਾਤਰਾ, ਸਾਲਾਨਾ ਚੌਂਤੀ ਮੁਫਤ ਹਵਾਈ ਯਾਤਰਾ ਟਿਕਟਾਂ ਜਿਹੜੀਆਂ ਨੇ ਉਹ ਇੱਕ ਮੈਂਬਰ ਪਾਰਲੀਮੈਂਟ ਨੂੰ ਮਿਲਦੀਆਂ ਨੇ ਡੋਮੈਸਟਿਕ ਯਾਤਰਾ ਦੇ ਲਈ। ਅੱਠ ਟਿਕਟਾਂ ਉਹ ਆਪਣੇ ਕਿਸੇ ਵੀ ਸਹਿਯੋਗੀ ਜਾਂ ਫਿਰ ਸਟਾਫ ਨੂੰ ਟਰਾਂਸਫਰ ਕਰ ਸਕਦੇ ਨੇ। ਭਾਰਤੀ ਰੇਲਵੇ ਦੀਆਂ ਸਾਰੀਆਂ ਸ਼੍ਰੇਣੀਆਂ ਦੇ ਸਫ਼ਰ ਦੇ ਵਿੱਚ ਮੁਫਤ ਯਾਤਰਾ ਕਰ ਸਕਦੇ ਨੇ। ਸੜਕੀ ਯਾਤਰਾ ਤੇ ਸਰਕਾਰੀ ਡਿਊਟੀਆਂ ਦੌਰਾਨ ਸੋਲਾਂ ਰੁਪਏ ਪ੍ਰਤੀ ਕਿਲੋਮੀਟਰ ਭੱਤਾ ਵੀ ਉਹਨਾਂ ਨੂੰ ਮਿਲਦਾ। ਇੱਥੇ ਹੀ ਬਸ ਨਹੀਂ, ਅਸੀਂ ਹਰ ਰੋਜ਼ ਕਹਿੰਦੇ ਨਾ ਕਿ ਮੁਫਤ ਬਿਜਲੀ ਮੁਫਤ ਪਾਣੀ ਦਾ ਬੜਾ ਰੌਲਾ, ਇਹ ਮੁਫਤ ਬਿਜਲੀ ਪਾਣੀ ਇਹਨਾਂ ਨੂੰ ਵੀ ਮਿਲਦਾ। ਕਿੰਨਾ ਮਿਲਦਾ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ।
ਇੱਕ ਸਾਂਸਦ ਨੂੰ, ਹਰੇਕ ਸਾਂਸਦ ਨੂੰ, ਸੰਸਦ ਮੈਂਬਰ ਨੂੰ ਮੁਫਤ ਰਿਹਾਇਸ਼ ਦਾ ਹੱਕ ਹੈ, ਉਹਨੂੰ ਰਿਹਾਇਸ਼ ਮੁਫਤ ਮਿਲਦੀ ਹੈ। ਮੁਫਤ ਰਿਹਾਇਸ਼ ਦੇ ਵਿੱਚ ਪ੍ਰਤੀ ਮਹੀਨਾ ਪੰਜਾਹ ਹਜ਼ਾਰ ਯੂਨਿਟ ਤੱਕ ਮੁਫਤ ਬਿਜਲੀ ਤੇ ਚਾਰ ਲੱਖ ਲੀਟਰ ਪਾਣੀ ਵੀ ਮਿਲਦਾ। ਇਸ ਤੋਂ ਇਲਾਵਾ ਮੁਫਤ ਟੈਲੀਫੋਨ ਦੀ ਸਹੂਲਤ ਵੀ ਹੈ। ਪਹਿਲਾਂ ਤਾਂ ਲੈਂਡਲਾਈਨ ਵੀ ਲੱਗੇ ਹੁੰਦੇ ਸੀ, ਹੁਣ ਵੀ ਲੈਂਡਲਾਈਨ ਹੈ। ਮੋਬਾਈਲ ਫੋਨ ਦੇ ਵੀ ਖਰਚੇ ਨੇ ਜਿਹੜੇ ਉਹ ਮੈਂਬਰ ਪਾਰਲੀਮੈਂਟ ਨੂੰ ਦਿੱਤੇ ਜਾਂਦੇ ਨੇ। ਲੋਕ ਸਭਾ ਦੇ ਸੰਸਦ ਮੈਂਬਰਾਂ ਨੂੰ ਡੇਢ ਲੱਖ ਮੁਫਤ ਟੈਲੀਫੋਨ ਕਾਲਾਂ ਦਾ ਲਾਭ ਹੈ ਜਿਹੜਾ ਉਹ ਦਿੱਤਾ ਗਿਆ। ਇਸੇ ਤਰੀਕੇ ਨਾਲ ਰਾਜ ਸਭਾ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਪੰਜਾਹ ਹਜ਼ਾਰ ਮੁਫਤ ਕਾਲਾਂ ਦਾ ਜਿਹੜਾ ਉਹ ਲਾਭ ਦਿੱਤਾ ਜਾਂਦਾ। ਵਿਆਪਕ ਅਤੇ ਡਾਕਟਰੀ ਲਾਭ ਦੀ ਜੇ ਗੱਲ ਕੀਤੀ ਜਾਵੇ, ਕਿਉਂਕਿ ਡਾਕਟਰੀ ਸਹੂਲਤਾਵਾਂ ਵੀ ਚਾਹੀਦੀਆਂ ਨੇ, ਉਹ ਵੀ ਮੁਫਤ ਨੇ। ਉਹਨਾਂ ਦੇ ਵਿੱਚ ਕੀ ਕੀ ਹੈ? ਸਰਕਾਰੀ ਅਤੇ ਨਿੱਜੀ ਦੋਵਾਂ ਹਸਪਤਾਲਾਂ ਦੇ ਵਿੱਚ ਮੁਫਤ ਡਾਕਟਰੀ ਇਲਾਜ, ਕੇਂਦਰ ਸਰਕਾਰ ਸਿਹਤ ਯੋਜਨਾ ਸੀ ਜੀ ਐਚ ਐਸ ਤਹਿਤ ਜੀਵਨ ਸਾਥੀ ਤੱਕ ਦਾ ਇਲਾਜ ਇਸ ਦੇ ਵਿੱਚ ਸ਼ਾਮਲ ਹੈ। ਭਾਰਤ ਵਿੱਚ ਕੋਈ ਖਾਸ ਡਾਕਟਰੀ ਇਲਾਜ ਮੁਹੱਈਆ ਨਾ ਹੋਵੇ ਤਾਂ ਵਿਦੇਸ਼ ਦੇ ਵਿੱਚ ਜਿਹੜਾ ਇਲਾਜ ਹੋਏਗਾ ਉਹਦਾ ਖਰਚਾ ਵੀ ਜਿਹੜਾ ਉਹ ਸਰਕਾਰ ਚੁੱਕੇਗੀ। ਸਾਬਕਾ ਸੰਸਦ ਮੈਂਬਰਾਂ ਨੂੰ ਸੀ ਜੀ ਐਚ ਐਸ ਦੇ ਤਹਿਤ ਡਾਕਟਰੀ ਲਾਭ ਪ੍ਰਾਪਤ ਹੁੰਦੇ ਰਹਿਣਗੇ। ਹਰ ਸੰਸਦ ਨੂੰ ਸਰਕਾਰੀ ਵਾਹਨ ਦੀ ਸਹੂਲਤ ਜਿਹੜੀ ਉਹ ਦਿੱਤੀ ਹੋਈ ਹੈ। ਸਬਸਿਡੀ ਵਾਲਾ ਭੋਜਨ, ਇੱਥੋਂ ਤੱਕ ਕਿ ਜਿਹੜਾ ਭੋਜਨ ਵੀ ਮਿਲਦਾ ਉਹਦੇ ਤੇ ਵੀ ਇੱਕ ਵੱਡੀ ਸਬਸਿਡੀ ਮਿਲਦੀ ਹੈ। ਹੁਣ ਕਈ ਤਰ੍ਹਾਂ ਦੇ ਆਮ ਲੋਕ ਸਵਾਲ ਚੱਕਦੇ ਨੇ, ਟਰੋਲ ਵੀ ਹੁੰਦੀ ਹੈ ਜਦੋਂ ਇਹ ਗੱਲ ਸਾਹਮਣੇ ਆਈ ਸੀ ਕਿ ਭਾਈ ਉਹ ਤਾਂ ਹੁੰਦੇ ਸਰਦੇ ਵਾਲੇ ਨੇ ਜਿਨ੍ਹਾਂ ਨੂੰ ਇੰਨੀਆਂ ਸਹੂਲਤਾਵਾਂ ਦਿੱਤੀਆਂ ਜਾ ਰਹੀਆਂ ਨੇ, ਇੰਨੀਆਂ ਸਹੂਲਤਾਵਾਂ ਜ਼ਰੂਰਤ ਕੀ ਹੈ? ਜੇ ਇੰਨੀਆਂ ਸਹੂਲਤਾਵਾਂ ਦਿੱਤੀਆਂ ਜਾ ਰਹੀਆਂ ਨੇ ਤੇ ਤਨਖਾਹਾਂ ਤੇ ਭੱਤਿਆਂ ਦੇ ਵਿੱਚ ਵਾਧਾ ਕਰਨ ਦੀ ਕੀ ਲੋੜ ਹੈ? ਪਰ ਇੱਕ ਸਾਂਸਦ ਨੂੰ ਕੀ ਕੀ ਮਿਲਦਾ ਉਹ ਤੁਹਾਡੇ ਸਾਹਮਣੇ ਰੱਖ ਦਿੱਤਾ। ਹੁਣ ਗੱਲ ਕਰਦੇ ਹਾਂ ਵਿਧਾਨ ਸਭਾ ਦੀ। ਵਿਧਾਨ ਸਭਾ ਦੇ ਵਿੱਚ ਇੱਕ ਅਜਿਹਾ ਮੁੱਦਾ ਚੁੱਕਿਆ ਗਿਆ ਜਿਹੜਾ ਆਮ ਲੋਕਾਂ ਦੇ ਨਾਲ ਜੁੜਿਆ ਹੋਇਆ, ਨਹੀਂ ਖਤਮ ਹੋਇਆ VVIP ਕਲਚਰ। Punjab ਦੇ ਵਿੱਚ ਨਹੀਂ ਖਤਮ ਹੋਇਆ VVIP ਕਲਚਰ। ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਹੁਰਾਂ ਨੇ ਇਹ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ। ਉਹਨਾਂ ਨੇ ਕਿਹਾ ਕਿ ਸਿਆਸੀ ਆਗੂਆਂ ਤੇ ਅਫਸਰਾਂ ਨਾਲ ਤੈਨਾਤ ਵਾਧੂ ਗਨਮੈਨ ਥਾਣਿਆਂ ਦੇ ਵਿੱਚ ਘੱਟ ਪਰ ਸਿਆਸੀ ਲੋਕਾਂ ਨਾਲ ਇਹ ਪੁਲਿਸ ਮੁਲਾਜ਼ਮ ਜ਼ਿਆਦਾ ਨੇ। ਵਾਧੂ ਗਨਮੈਨ ਹਟਾ ਕੇ ਪੁਲਿਸ ਥਾਣਿਆਂ ਦੇ ਵਿੱਚ ਭੇਜੇ ਜਾਣ। ਰਾਣਾ ਇੰਦਰ ਪ੍ਰਤਾਪ ਸਿੰਘ ਨੇ ਸਿਫਰ ਕਾਲ ਦੌਰਾਨ ਇਹ ਪੂਰਾ ਮੁੱਦਾ ਚੁੱਕਿਆ ਸੀ। ਗੱਲ ਵੀ ਠੀਕ ਹੈ ਕਿਉਂਕਿ ਇਹ ਉਹ ਪਾਰਟੀ ਜਿਹੜੀ ਸੱਤਾਧਾਰੀ ਧਿਰ ਹੈ, ਇਹ ਕਹਿੰਦੇ ਸੀ ਕਿ ਦੇਖੋ ਅਸੀਂ ਆਮ ਘਰਾਂ ਦੇ ਲੋਕ ਹਾਂ, ਆਮ ਘਰਾਂ ਚੋਂ ਨਿਕਲੇ ਹੋਏ ਹਾਂ, ਆਮ ਘਰਾਂ ਤੋਂ ਚੁਣ ਕੇ ਅਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ ਹਾਂ, ਵਿਧਾਨ ਸਭਾ ਦੇ ਵਿੱਚ ਪਹੁੰਚੇ ਹਾਂ ਤੇ ਸਾਨੂੰ ਕਿਸੇ ਵੀ ਤਰ੍ਹਾਂ ਦੇ VIP ਕਲਚਰ ਦੀ ਲੋੜ ਨਹੀਂ ਹੋਏਗੀ। ਪਰ ਕੀ ਉਹ VIP ਕਲਚਰ ਖਤਮ ਹੋਇਆ, VVIP ਕਲਚਰ ਖਤਮ ਹੋਇਆ? ਤੇ ਜਵਾਬ ਜਿਹੜਾ ਉਹਨਾਂ ਦੇ ਵਿੱਚ ਆਏਗਾ, ਕਿਉਂਕਿ ਕੱਲ ਐਲਓਪੀ ਨੇ ਵੀ ਸਵਾਲ ਚੁੱਕਿਆ, ਐਲਓਪੀ ਨੇ ਵੀ ਦੱਸਿਆ ਕਿ ਭਾਈ ਕਿੰਨੀਆਂ ਗੱਡੀਆਂ ਜਿਹੜੀਆਂ ਨੇ ਉਹ ਤੁਹਾਡੇ ਪਰਿਵਾਰ ਦੇ ਨਾਲ ਲੱਗੀਆਂ ਹੋਈਆਂ ਨੇ, ਕਿੰਨੇ ਮੁਲਾਜ਼ਮ ਤੁਹਾਡੇ ਪਰਿਵਾਰ ਦੇ ਨਾਲ ਲੱਗੇ ਹੋਏ ਨੇ। ਉਹਨਾਂ ਤੇ ਤਾਂ ਇੱਥੋਂ ਤੱਕ ਦਾਅਵਾ ਕਰ ਦਿੱਤਾ ਕਿ ਇੱਕ ਮੋਹਾਲੀ ਦੇ ਵਿੱਚ ਜਿੰਨੇ ਸੁਰੱਖਿਆ ਮੁਲਾਜ਼ਮ ਨੇ ਉਹ ਤੋਂ ਵੱਧ ਚਾਰ ਮੈਂਬਰਾਂ ਨੂੰ, ਪਰਿਵਾਰ ਦੇ ਚਾਰ ਮੈਂਬਰਾਂ ਨੂੰ ਗਾਰਡ ਕਰਨ ਦੇ ਲਈ ਉਹ ਮੈਂਬਰ ਨੇ। ਉਹ ਤੁਹਾਨੂੰ ਬਾਈਟ ਵੀ ਸੁਣਾ ਦਿੰਦੇ।
ਇਹ ਸਰਕਾਰ ਆਈ ਸੀ ਇਮਾਨਦਾਰੀ ਤੇ ਗੱਲ ਕਿ ਅਸੀਂ ਇੱਥੋਂ ਦਾ ਵਾਤਾਵਰਣ ਬਦਲਾਂਗੇ, ਸਾਫ ਸੁਥਰੀ VVIP ਕਲਚਰ ਹਟਾ ਦਾਂ।
ਜਿਹਨੂੰ ਸਿਕਿਉਰਿਟੀ ਚਾਹੀਦੀ ਹੈ, ਰਾਣਾ ਜੀ ਦਾ ਬੇਟਾ ਬੋਲ ਰਿਹਾ ਸੀ, ਸਿਕਿਉਰਿਟੀ ਦਾ ਜ਼ਿਕਰ ਕਰ ਰਿਹਾ ਸੀ, ਉਦੋਂ ਮਾਨ ਸਾਹਿਬ ਕਹਿੰਦੇ ਜਿਹਨੂੰ ਸਿਕਿਉਰਿਟੀ ਚਾਹੀਦੀ ਪੋਲਟਰੀ ਫਾਰਮ ਖੋਲ ਲਓ। ਹੁਣ ਉਹੀ ਸੀਐਮ ਸਾਹਿਬ ਕੋ ਗਿਆਰਾਂ ਸੌ ਬੰਦਾ, ਚਾਰ ਬੰਦਿਆਂ ਨੂੰ ਗਾਰਡ ਕਰਨ ਵਾਸਤੇ, ਉਹਨਾਂ ਨੂੰ ਉਹਨਾਂ ਦੇ ਪਰਿਵਾਰ ਨੂੰ ਗਾਰਡ ਕਰਨ ਵਾਸਤੇ ਗਿਆਰਾਂ ਸੌ ਪੁਲਿਸ ਪੁਲਿਸ ਦਾ ਅਫਸਰ ਲੱਗਾ। ਸਾਰੇ ਜ਼ਿਲ੍ਹੇ ਮੋਹਾਲੀ 'ਚ ਬਾਰਾਂ ਸੌ ਹੈ, ਪੱਚੀ ਲੱਖ ਬੰਦੇ ਵਾਸਤੇ ਬਾਰਾਂ ਸੌ, ਚੀਫ ਮਿਨਿਸਟਰ ਦੇ ਚਾਰ ਮੈਂਬਰਾਂ ਵਾਸਤੇ ਗਿਆਰਾਂ ਸੌ। ਜਿਹੜਾ ਇਹਨਾਂ ਦਾ ਲੀਡਰ ਵੈਗਨਾਰ ਚ ਆਂਦਾ ਸੀ, ਉਹ ਲੈਂਡ ਕਰੂਜ਼ਰ ਚ ਆਂਦਾ। ਜਿੱਥੇ ਮਾਨ ਸਾਹਿਬ ਕਹਿੰਦੇ ਸੀ ਅਸੀਂ ਛੋਟੇ ਛੋਟੇ ਕਮਰਿਆਂ 'ਚ ਗੁਜ਼ਾਰਾ ਕਰਨ ਵਾਲੀ ਜਮਾਤ ਹੈ, ਅੱਜ ਪੰਜ ਸਰਕਾਰੀ ਕੋਠੀਆਂ ਸਪੀਕਰ ਸਾਹਿਬ, ਪੰਜ ਸਰਕਾਰੀ। ਤੇ ਕੈਪਟਨ ਅਮਰਿੰਦਰ ਸਿੰਘ ਇੱਕ ਸੌ ਦੋ ਗੱਡੀਆਂ ਦੇ ਕਾਫਲੇ ਜਾਂਦਾ ਸੀ, ਤੁਹਾਡੇ ਸੀਐਮ ਸਾਹਿਬ ਇੱਕ ਸੌ ਤੇਈ ਦੇ ਕਾਫਲੇ ਜਾਂਦੇ। ਇਹ VVIP ਕਲਚਰ ਹਟਾਉਣ ਲੱਗੇ ਨੇ।
ਸੋ ਇਸ ਪੂਰੇ ਮੁੱਦੇ ਤੇ ਰਾਣਾ ਇੰਦਰ ਪ੍ਰਤਾਪ ਸਿੰਘ ਜੀ ਮੇਰੇ ਨਾਲ ਜੁੜੇ ਹੋਏ ਨੇ ਗੱਲਬਾਤ ਕਰਨ ਦੇ ਲਈ, ਜਿਨ੍ਹਾਂ ਨੇ ਸਫਰਕਾਲ ਦੌਰਾਨ ਇਹ ਪੂਰਾ ਮੁੱਦਾ ਚੁੱਕਿਆ। ਰਾਣਾ ਇੰਦਰ ਪ੍ਰਤਾਪ ਸਿੰਘ ਜੀ, ਤੁਸੀਂ ਇਹ ਮੁੱਦਾ ਬੜਾ ਵਾਜਬ ਚੁੱਕਿਆ, ਕਿਉਂਕਿ Punjab ਦੇ ਜਿਹੜੇ ਮੌਜੂਦਾ ਹਾਲਾਤ ਨੇ ਉਹ ਹਾਲਾਤ ਕਿਸੇ ਤੋਂ ਲੁਕੇ ਛਿਪੇ ਨਹੀਂ ਨੇ। ਔਰ ਜਦੋਂ ਅਸੀਂ ਪੁਲਿਸ ਮੁਲਾਜ਼ਮਾਂ ਨਾਲ ਗੱਲ ਕਰਦੇ ਹਾਂ ਤਾਂ ਕਹਿੰਦੇ ਭਾਈ ਜਿੰਨੀ ਕੁ ਨਫਰੀ ਆ ਉਨਾ ਕੁ ਅਸੀਂ ਕਰ ਸਕਦੇ ਹਾਂ, ਇਹ ਤੋਂ ਵੱਧ ਅਸੀਂ ਕਿਵੇਂ ਕਰ ਸਕਦੇ ਹਾਂ। ਪਰ ਤੁਹਾਨੂੰ ਇਹ ਲੱਗਦਾ ਕਿ ਜੇ ਵਿਧਾਇਕਾਂ ਦੀ ਸੁਰੱਖਿਆ ਘਟਾ ਦਿੱਤੀ ਜਾਵੇ, ਮੰਤਰੀਆਂ ਦੀ ਥੋੜੀ ਸੁਰੱਖਿਆ ਘਟਾ ਦਿੱਤੀ ਜਾਵੇ, ਤਾਂ ਫਿਰ ਇਹ ਖੱਪਾ ਪੂਰਾ ਹੋ ਸਕਦਾ?
ਦੇਖੋ, ਅੱਜ ਇਹ ਮੇਰੇ ਦਿਮਾਗ 'ਚ ਆਇਆ ਕਿਉਂ, ਪਹਿਲੀ ਗੱਲ
ਜੀ
ਸਭ ਤੋਂ ਵੱਡੀ ਸਮੱਸਿਆ ਅੱਜ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਆ।
ਬਿਲਕੁਲ ਠੀਕ।
ਤੇ ਲੋਕ ਚਾਹੇ ਵਪਾਰੀ ਹੋਵੇ, ਚਾਹੇ ਕੋਈ ਕਾਰੋਬਾਰੀ ਹੋਵੇ, ਪਹਿਲਾਂ ਤਾਂ ਇਹਨਾਂ ਨੂੰ ਚਿੰਤਾ ਹੁੰਦੀ ਸੀ।
ਹੂੰ ਹੂੰ ਹੂੰ
ਅੱਜ Punjab ਦਾ ਜ਼ਿਮੀਂਦਾਰ ਜਿਹੜਾ ਆ, ਉਹ ਵੀ ਬਾਹਰ ਨਿਕਲ ਕੇ ਰਾਜੀ ਨਹੀਂ।
ਹੂੰ ਹੂੰ
ਉਹ ਸ਼ਾਮ ਨੂੰ ਆਪਦੇ ਖੇਤਾਂ ਤੇ ਸੈਰ ਕਰਨ ਨਹੀਂ ਜਾ ਸਕਦਾ, ਆਪਦੀ ਮੋਟਰ ਤੇ ਗੇੜਾ ਮਾਰਨ ਨਹੀਂ ਜਾ ਸਕਦਾ,
ਹੂੰ ਹੂੰ ਹੂੰ
ਕਿਉਂਕਿ ਉਹਨੂੰ ਇਹ ਕਲੈਰਿਟੀ ਨਹੀਂ ਕਿ ਇਹਨੇ ਜਦੋਂ ਕਦੋਂ ਆ ਕੇ ਮੂੰਹ ਬੰਨ ਕੇ ਤੇ ਮੇਰੇ ਮੈਨੂੰ ਲੁੱਟ ਲੈਣਾ, ਦਾਤਰ ਮਾਰਨੀ ਆ ਜਾਂ ਗੋਲੀ ਮਾਰ ਦੇਣੀ ਆ।
ਹੂੰ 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 ਅੱਛਾ, ਇਸ ਕਰਕੇ ਤੁਹਾਨੂੰ ਲੱਗਿਆ ਕਿ ਜ਼ਰੂਰੀ ਹੈ ਸੁਰੱਖਿਆ, ਜ਼ਰੂਰੀ ਹੈ ਆਮ ਲੋਕਾਂ ਦੀ?
ਅਸਲੀਅਤ ਇਹ ਹੈਗੀ ਆ। ਤੇ ਨਹੀਂ ਨਹੀਂ, ਇਹਦੇ ਮੈਂ ਮੈਂ ਕਹਿੰਦਾ ਜੀ ਇਹਦੇ ਤੋਂ ਅੱਗੇ ਚੱਲਦਾ।
ਹੂੰ
ਅੱਜ ਪਿੰਡਾਂ ਦੇ ਵਿੱਚ ਮਾਂ ਪਿਓ ਨੂੰ ਪੁੱਛ ਕੇ ਵੇਖੋ ਵੀ ਸ਼ਾਮ ਦੇ ਛੇ ਵਜੇ ਤੋਂ ਬਾਅਦ, ਸੱਤ ਵਜੇ ਤੋਂ ਬਾਅਦ ਕਿ ਉਹ ਆਪਣੇ ਨਿਆਣਿਆਂ ਨੂੰ ਸ਼ਹਿਰ ਭੇਜਦੇ ਆ?
ਹੂੰ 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 ਹੂੰ
ਕੀ ਉਹਨਾਂ ਨੂੰ ਚਿੰਤਾ ਰਹਿੰਦੀ ਜੇ ਨਿਆਣੇ ਟਿਊਸ਼ਨ ਗਏ ਆ ਤਾਂ ਟਾਈਮ ਸਿਰ ਘਰੇ ਆ ਜਾਣ?
ਹੂੰ ਹੂੰ ਹੂੰ
ਲੇਡੀਜ਼ ਆਪ ਗੱਡੀ ਚਲਾ ਕੇ ਪਿੰਡਾਂ ਚੋਂ ਸ਼ਹਿਰਾਂ 'ਚ ਨਹੀਂ ਜਾ ਸਕਦੀਆਂ।
ਹੂੰ ਹੂੰ
ਇਹ ਮਾਹੌਲ ਜਿਹੜਾ ਹੈਗਾ ਆ, ਇਹ ਖਰਾਬ ਹੋਇਆ ਆ।
ਹੂੰ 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 ਹੂੰ
ਇਹਨੂੰ ਸੂਤ ਕਰਨ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ proper police force in quantity ਚਾਹੀਦੀ ਆ।
ਹੂੰ
ਅਸੀਂ ਕਹਿੰਦੇ ਸਾਡੇ ਕੋਲ ਪੁਲਿਸ ਫੋਰਸ ਪੂਰੀ ਆ, ਪਰ ਲੱਗੀ ਕਿੱਥੇ ਹੋਈ ਆ?
ਹੂੰ
ਥਾਣੇ ਖਾਲੀ ਪਏ ਪਏ ਆ।
ਹੂੰ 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 ਹੂੰ
ਕੋਈ ਥਾਣਾ, ਕੋਈ ਚੌਂਕੀ, ਮੈਂ ਨਹੀਂ ਕਹਿ ਸਕਦਾ Punjab 'ਚ, ਜਿਹੜਾ ਮੈਂ ਸੈਸ਼ਨ 'ਚ ਵੀ ਕਿਹਾ ਕਿ ਪੱਚੀ ਤੋਂ ਵੱਧ ਸਿਪਾਹੀ ਕਿਸੇ ਕੌਂਸੀ ਕਿਸੇ ਚੌਂਕੀ 'ਚ ਹੋਣਗੇ, ਤੇ ਪੋਲੀਟੀਕਲ ਬੰਦਿਆਂ ਤੇ ਕੋ ਪੱਚੀ ਪੱਚੀ ਗਨਮੈਨ ਹੈ।
ਜੀ। ਹੂੰ ਹੂੰ ਹੂੰ
ਮੈਂ ਮੁੱਖ ਮੰਤਰੀ ਸਾਹਿਬ ਨੂੰ ਛੱਡ ਦਿਆਂ, ਮੈਂ ਗਵਰਨਰ ਸਾਹਿਬ ਨੂੰ ਛੱਡ ਦਿਆਂ, ਭਾਈ ਉਹਦੇ ਤੋਂ ਥੱਲੇ ਕਿਹਨੂੰ ਪੱਚੀ ਗਨਮੈਨ ਚਾਹੀਦੇ ਆ?
ਜੀ। ਹੂੰ ਹੂੰ
ਅੱਜ ਇਹ ਉਹੀ ਬੰਦੇ ਸੀ, ਕੱਲ ਇਹਨਾਂ ਕੋਲ ਇੱਕ ਇੱਕ ਨਹੀਂ ਸੀ, ਅੱਜ ਪੱਚੀ, ਸਾਲ ਦੋ ਰਹਿ ਗਏ
ਹੂੰ ਪੱਚੀ ਪੱਚੀ ਹੈ। ਹੂੰ ਹੂੰ
ਤੇ ਉਹਦੇ ਤੋਂ ਬਾਅਦ ਆਪਾਂ ਫੇਰ ਉੱਥੇ ਆ ਜਾਣਾ।
ਹੂੰ
ਤੇ ਇਨਕਲੂਡਿੰਗ ਆਪੋਜੀਸ਼ਨ ਦੇ ਬੰਦੇ।
ਹੂੰ
ਕਾਹਦਾ ਥ੍ਰੈਟ ਹੈ ਕਿਸੇ ਨੂੰ? ਉਹ ਜ਼ਮਾਨਾ ਚਲੇ ਗਿਆ ਥ੍ਰੈਟ ਵਾਲਾ ਜਦੋਂ Punjab ਦੇ ਵਿੱਚ ਅੱਤਵਾਦ ਸੀ,
ਹੂੰ ਨਹੀਂ ਪਰ ਭਾਜੀ ਭਾਜੀ ਗੱਲ ਅ, ਰਾਣਾ ਇੰਦਰ ਪ੍ਰਤਾਪ ਸਿੰਘ ਜੀ, ਆ ਤੁਸੀਂ ਵੇਖੋ ਨਾ, ਇਸ ਤੋਂ ਪਹਿਲਾਂ ਇੱਕ ਘਟਨਾ ਹੋਈ ਹੈ, ਤੁਹਾਡੇ ਹੀ ਸਾਥੀ ਹਨਾ ਅ, ਪ- ਇੱਕ ਰਹੇ ਨੇ ਜਿਹੜੇ ਪ- Punjab ਦੇ ਸਭ ਤੋਂ ਮਸ਼ਹੂਰ ਸਿੰਗਰ, ਉਹਨਾਂ ਦੀ ਸਿਕਿਉਰਿਟੀ ਵਿਡਰਾ ਕੀਤੀ ਗਈ ਤੇ ਉਹਨਾਂ ਦੇ ਨਾਲ ਇਹ ਮਿਸਹੈਪਨਿੰਗ ਹੋ ਗਈ, ਉਹਨਾਂ ਦੀ ਮੌਤ ਹੋ ਗਈ ਸਿੱਧੂ ਮੂਸੇਵਾਲਾ ਦੀ।
ਉਦੋਂ ਲੋਕਾਂ ਨੂੰ ਮੈਂ ਮਹਿਸੂਸ ਕਰ ਸਕਦਾ ਕਿ ਥ੍ਰੈਟ ਸੀ।
ਤੇ ਹੁਣ ਇੱਕ ਪਾਸੇ ਤਾਂ ਆਪਾਂ ਇਹ ਕਹਿੰਦੇ ਆ ਕਿ ਇਹ ਸਿਕਿਉਰਿਟੀ ਵਿਡਰਾ ਕੀਤੀ ਗਈ ਤਾਂ ਹੋ ਗਿਆ, ਜੇ ਕੱਲ ਨੂੰ ਕਿਸੇ ਵੀ ਵਿਧਾਇਕ ਦੀ ਸਿਕਿਉਰਿਟੀ ਵਿਡਰਾ ਕੀਤੀ ਜਾਂਦੀ ਹੈ, ਮੰਤਰੀ ਦੀ ਸਿਕਿਉਰਿਟੀ ਘਟਾਈ ਜਾਂਦੀ ਹੈ, ਤਾਂ ਫਿਰ ਜੇ ਕੁਝ ਮਿਸਹੈਪਨਿੰਗ ਹੋ ਗਈ ਆਪਾਂ ਫਿਰ ਸਰਕਾਰ ਨੂੰ ਘੇਰਾਂਗੇ।
ਮੈਂ ਦੇਖੋ, ਸਿੱਧੂ ਮੂਸੇਵਾਲੇ ਜੀ ਦੀ ਡੈਥ ਹੋਈ, ਉਹਨਾਂ ਤੇ ਅਟੈਕ ਹੋਇਆ, ਬੜੀ ਮਾੜੀ ਗੱਲ ਹੈ।
ਹੂੰ ਹੂੰ
ਪਰ ਮੈਨੂੰ ਇੱਕ ਗੱਲ ਇਹ ਦੱਸੋ, ਜਿਹੜੇ ਲੋਕਾਂ ਤੇ ਰੋਜ਼ ਹੋ ਰਹੀ ਆ
ਹੂੰ ਹੂੰ
ਉਹਨਾਂ ਦਾ ਕੌਣ ਜ਼ਿੰਮੇਵਾਰ ਹੈ?
ਹੂੰ
ਅੱਜ ਪਿੰਡੋਂ ਪਿੰਡ ਹਰ ਹਲਕੇ ਦੇ ਵਿੱਚ ਘੱਟੋ ਘੱਟ ਚਾਰ ਪੰਜ ਲੁੱਟਾਂ ਖੋਹਾਂ ਹੁੰਦੀਆਂ, ਦਾਤਰ ਮਾਰੇ ਜਾਂਦੇ ਆ, ਗੋਲੀਆਂ ਮਾਰ ਦਿੰਦੇ ਆ ਲੋਕਾਂ ਨੂੰ।
ਜੀ। ਹੂੰ ਹੂੰ
ਮੇਰਾ ਇੱਕ EMPLOYEE ਸੀਗਾ, ਮਿਲ ਚੋਂ ਵਾਪਸ ਜਾ ਰਿਹਾ ਸੀ, ਉਹਦਾ ਮੋਟਰਸਾਈਕਲ ਖੋਹ ਲਿਆ, ਉਹਨੇ ਮੋਟਰਸਾਈਕਲ ਨਹੀਂ ਦਿੱਤਾ, ਉਹਦੇ ਗੋਲੀ ਮਾਰਤੀ।
ਜੀ। ਹੂੰ ਓਹੋ।
ਉਹਨਾਂ ਬਾਰੇ ਤਾਂ ਕੋਈ ਗੱਲ ਨਹੀਂ ਕਰਦਾ।
ਹੂੰ
ਆਪਾਂ ਗੱਲ ਕਰਦੇ ਆ ਕਿ ਵੀ ਐਮਐਲਏ ਨੂੰ ਕੁਝ ਹੋ ਜੂਗਾ, ਇਹ ਉਹੀ ਐਮਐਲਏ ਜਿਨ੍ਹਾਂ ਨੂੰ ਪਹਿਲਾਂ ਕੁਝ ਨਹੀਂ ਹੋਇਆ, ਹੁਣ ਕਿਹੜਾ ਹੋ ਜਾਣਾ?
ਹੂੰ ਹੂੰ
ਜੇ ਇੱਕ ਐਮਐਲਏ ਆਪਣੇ ਇਲਾਕੇ 'ਚ ਚੰਗੀ ਤਰ੍ਹਾਂ ਵਿਚਰਦਾ ਹੋਵੇ ਤਾਂ ਉਹਨੂੰ ਸਿਕਿਉਰਿਟੀ ਦੀ ਲੋੜ ਨਹੀਂ, ਮੈਂ ਮਹਿਸੂਸ ਕਰਦਾ।
ਹੂੰ ਹੂੰ ਆਹੋ
ਵੇਖੋ, VIP ਡਿਊਟੀ, ਚਾਹੇ ਜੱਜਸ ਦੀ ਗੱਲ ਕਰ ਲਈਏ, ਇਹਨਾਂ ਕੋ ਸਿਕਿਉਰਿਟੀ, ਮੈਂ ਤਾਂ ਇਹ ਵੇਖਦਾ ਦਿੱਲੀ ਚਲ ਜਾਓ, ਦਿੱਲੀ ਦੀ Punjab ਪੁਲਿਸ ਸੇਵਾ ਕਰ ਰਹੀ ਹੈ, Punjab ਦੇ ਲੋਕਾਂ ਦੀ ਅਸੀਂ ਸੇਵਾ ਨਹੀਂ ਕਰ ਰਹੇ।
ਜੀ। ਹੂੰ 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 ਹੂੰ
ਸੋ ਲੋੜ ਹੈ ਜਿੰਨੀ ਵੀ ਐਕਸੈਸ ਸਿਕਿਉਰਿਟੀ ਦਿੱਤੀ ਹੈ, ਪ੍ਰੋਪਰ ਰੈਸ਼ਨਲਾਈਜੇਸ਼ਨ ਹੋਣੀ ਚਾਹੀਦੀ ਹੈ, ਡਿਸਾਈਡ ਕੀਤਾ ਜਾਵੇ ਕਿ ਇਹਨੂੰ ਕਿੰਨੀ ਦੇਣੀ ਆ, ਚਾਹੇ ਐਮਐਲਏ ਹੋਵੇ ਚਾਹੇ ਐਮਪੀ ਹੋਵੇ, ਫਿਕਸ ਕਰ ਦਿਓ, ਉਨੇ ਬੰਦੇ ਦੇ ਦਿਓ, ਬਾਕੀ ਦੇ ਸਾਰੇ ਦੇ ਸਾਰੇ ਚੌਂਕੀਆਂ 'ਚ ਲੱਗਣੇ ਚਾਹੀਦੇ ਤਾਂ ਕਿ ਉਹ ਗਰਾਊਂਡ ਤੇ ਲੋਕਾਂ ਨੂੰ ਦੀ ਸੇਵਾ ਕਰ ਸਕਣ, ਲੋਕਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰ ਸਕਣ।
ਹੂੰ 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 ਹੂੰ
ਮੈਨੂੰ ਇਹ ਵੀ ਪਤਾ ਕਿ ਹਰ ਬੰਦੇ ਦੀ ਹਰ ਬੰਦੇ ਤੇ ਪੁਲਿਸ ਨਹੀਂ ਲਾਈ ਜਾ ਸਕਦੀ।
ਜੀ। ਜੀ ਜੀ।
ਬਿਲਕੁਲ ਠੀਕ।
ਬਟ ਸਾਨੂੰ ਮਾਹੌਲ ਕ੍ਰੀਏਟ ਕਰਨ ਲਈ ਕਾਨੂੰਨ ਤਕੜਾ ਕਰਨ ਦੀ ਲੋੜ ਹੈ।
ਹੂੰ ਹੂੰ
ਜਿਹੜਾ ਬੰਦਾ ਲੁੱਟ ਖੋਹ ਕਰੇ ਫੜਿਆ ਜਾਵੇ, ਜਿਹਦੇ ਕੋਲ ਨਜਾਇਜ਼ ਹਥਿਆਰ ਫੜਿਆ ਜਾਵੇ ਉਹ ਫੜ ਕੇ ਅੰਦਰ ਕਰ ਦੇਣਾ ਚਾਹੀਦਾ ਦਸ ਸਾਲ ਲਈ।
ਹਾਂ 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 ਹੂੰ ਬਿਲਕੁਲ ਠੀਕ ਹੈ। ਰਾਣਾ ਇੰਦਰ Pratap Singh ji, ਇੱਕ ਗੱਲ ਇੱਕ ਗੱਲ ਹੋਰ ਇਸ ਪੂਰੇ ਮੁੱਦੇ ਤੇ, ਇਹ ਇਹ ਵੀ ਤੁਹਾਨੂੰ ਵੀ ਮਹਿਸੂਸ ਹੁੰਦਾ ਕਿਉਂਕਿ ਆਮ ਲੋਕਾਂ ਨੂੰ ਵੀ ਮਹਿਸੂਸ ਹੁੰਦੀ ਹੈ ਗੱਲ।
But at the same time, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ।
ਮੇਰਾ ਇੱਕ ਸਵਾਲ ਸੁਣ ਲਓ, ਮੈਂ ਪੂਰੀ ਗੱਲ ਸੁਣ ਲਾਂਗਾ ਤੁਹਾਡੀ, ਕਿ ਸੁਰੱਖਿਆ ਘੱਟ ਤੇ ਟੌਰ ਦੀ ਜ਼ਰੂਰਤ ਜ਼ਿਆਦਾ ਹੁੰਦੀ ਹੈ।
ਬੋਲੋ।
ਭਾਈ ਮੈਂ ਕਿਤੇ ਫੀਤਾ ਕੱਟਣ ਜਾ ਰਿਹਾ, ਮੈਂ ਕਿਤੇ ਇਲਾਕੇ ਜਾ ਰਿਹਾ, ਮੈਂ ਕਿਤੇ ਕਸਬੇ 'ਚ ਜਾ ਰਿਹਾ, ਜੇ ਦਸ ਪੰਦਰਾਂ ਮੁਲਾਜ਼ਮ ਮੇਰੇ ਨਾਲ ਨਹੀਂ ਆ ਤਾਂ ਮੈਨੂੰ ਫਿਰ ਐਮਐਲਏ ਕੌਣ ਪਛਾਣੂਗਾ, ਮੈਨੂੰ ਐਮਐਲਏ ਕੌਣ ਕਹੂਗਾ? ਉਹ ਸੁਰੱਖਿਆ ਦੀ ਘੱਟ ਤੇ ਇਦਾਂ ਦੀਆਂ ਚੀਜ਼ਾਂ ਦੀ, ਇਦਾਂ ਦੀਆਂ ਗੱਲਾਂ ਦੀ ਜ਼ਿਆਦਾ ਜ਼ਰੂਰਤ ਲੱਗਦੀ ਤੁਹਾਨੂੰ ਹੁੰਦੀ ਹੈ।
ਲੋਕ ਲੋਕਾਂ ਨਾਲ ਪਿਆਰ ਕਰੋਗੇ, ਲੋਕ ਪਛਾਣਨਗੇ।
ਹੂੰ
ਗਿਣਤੀ ਪੁਲਿਸ ਵਾਲਿਆਂ ਨਾਲ ਲੋਕ ਐਮਐਲਏ ਨੂੰ ਨਹੀਂ ਪਛਾਣਨਗੇ।
ਹੂੰ ਹੂੰ
ਵੇਖੋ ਲੋੜ ਕੀ ਆ, ਅੱਜ Punjab ਦੇ ਵਿੱਚ ਪੱਚੀ ਤੋਂ ਤੀਹ ਪਰਸੈਂਟ ਲੋਕ ਡੇਰਿਆਂ 'ਚ ਰਹਿੰਦੇ ਆ।
ਜੀ ਹੂੰ ਹੂੰ
ਰਾਤ ਨੂੰ ਕੋਈ ਆ ਕੇ ਪੈ ਜਾਵੇ, ਉਹ ਕਿੱਧਰ ਜਾਣਗੇ?
ਹੂੰ ਹੂੰ
ਥਾਣਾ ਐਵਰੇਜ ਅੱਠ ਤੋਂ ਦਸ ਕਿਲੋਮੀਟਰ ਦੂਰ। ਸੋ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਨਜਾਇਜ਼ ਹਥਿਆਰ ਆ ਰਿਹਾ ਨਾ, ਉਹ 'ਚ ਕਾਰਨ ਸਰਕਾਰ ਦਾ ਵੀ ਆ,
ਹੂੰ ਹੂੰ
ਕਿਉਂਕਿ ਤੁਸੀਂ ਐਗਜ਼ਿਸਟਿੰਗ ਬੰਦਿਆਂ ਨੂੰ ਜਿਹੜੇ ਬਾਹਰ ਡੇਰਿਆਂ 'ਚ ਰਹਿੰਦੇ ਆ, ਜਿਹੜੇ ਆਪਣੀ ਜਾਨ ਦੀ ਸੇਫਟੀ ਦੀ ਕਲੈਰਿਟੀ ਨਹੀਂ ਹੈਗੀ ਉਹਨਾਂ ਨੂੰ, ਉਹਨਾਂ ਨੂੰ ਤੁਸੀਂ ਲਾਇਸੈਂਸ ਨਹੀਂ ਦੇ ਰਹੇ, ਤੇ ਫਿਰ ਬੰਦਾ ਕਿੱਧਰੋਂ ਸੇਫਟੀ ਕਰੇ?
ਹੂੰ ਜੀ ਹੂੰ ਹੂੰ ਹੂੰ
ਮੁਲਾਜ਼ਮ ਪੂਰੇ ਨਹੀਂ ਹੈਗੇ, ਉਹ ਕਿੱਦਾਂ ਆਪਣਾ ਧਿਆਨ ਰੱਖੂਗਾ?
ਹੂੰ ਹੂੰ
ਸੋ ਸਰਕਾਰ ਨੂੰ ਜਿੰਨੇ ਲੋਕ ਡੇਰਿਆਂ 'ਚ ਰਹਿੰਦੇ ਆ ਉਹਨਾਂ ਨੂੰ ਲਾਇਸੈਂਸ ਦੇਣੇ ਚਾਹੀਦੇ ਆ, ਲਾਇਸੈਂਸ।
ਹੂੰ ਜੀ
ਤੇ ਤੁਸੀਂ ਗੱਲ ਹੋਰ ਚੈੱਕ ਕਰ ਲਓ, ਡਾਟਾ ਐਨਾਲਾਈਜ਼ ਕਰ ਲਓ, ਜਿਨ੍ਹਾਂ ਲੋਕਾਂ ਕੋ ਜੈਨੂਇਨ ਹਥਿਆਰ ਆ, ਲਾਇਸੈਂਸੀ ਹਥਿਆਰ ਆ, Punjab ਦੇ ਵਿੱਚ ਕਿੰਨੇ ਬੰਦੇ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਜਾਂ ਕੁਝ ਕੀਤਾ?
ਹਾਂ ਹਾਂ ਜੀ ਹੂੰ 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 ਹੂੰ
I would say not even zero point one percent.
ਹੂੰ ਉਹ ਕ੍ਰਾਈਮ ਤਾਂ ਇਲੀਗਲ ਹਥਿਆਰਾਂ ਨਾਲ ਹੀ ਹੁੰਦਾ ਜ਼ਿਆਦਾਤਰ।
Calculate ਕਰ ਲਓ, not even zero point one percent.
ਬਿਲਕੁਲ ਠੀਕ ਗੱਲ। ਹੂੰ
ਤੇ ਉਹਨਾਂ ਬੰਦਿਆਂ ਨੂੰ ਸਾਨੂੰ ਹਥਿਆਰ ਦੇਣੇ ਚਾਹੀਦੇ, ਉਹ ਆਪਣੇ ਆਪਣੀ ਸੁਰੱਖਿਆ ਆਪ ਕਰਨ, ਪੁਲਿਸ ਤੇ ਲੋਡ ਘਟੇਗਾ।
ਹੂੰ ਹੂੰ ਠੀਕ ਹੈ। ਇੱਕ ਗੱਲ ਹੋਰ, ਹਾਂ, ਰਾਣਾ ਇੰਦਰ ਪ੍ਰਤਾਪ ਸਿੰਘ ਜੀ, ਕੱਲ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਬੋਲਿਆ, ਤੁਸੀਂ ਵੀ ਸੁਣਿਆ ਹੋਣਾ ਔਰ ਬਾਕੀ ਸਾਰੇ ਲੋਕਾਂ ਨੇ ਵੀ ਸੁਣਿਆ ਹੋਇਆ ਕਿ aam aadmi party ਜਦੋਂ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਆਂਦੇ ਸਾਰ ਸਭ ਤੋਂ ਪਹਿਲਾਂ ਜਿਹੜੀ ਤਲਵਾਰ ਚਲਾਵਾਂਗੇ ਉਹ VIP ਕਲਚਰ ਤੇ ਹੀ ਚਲਾਵਾਂਗੇ, ਜਿਹੜੀ ਸੁਰੱਖਿਆ ਮੁਲਾਜ਼ਮ ਜਿਹਨੂੰ ਫਾਲਤੂ ਦਿੱਤੇ ਗਏ ਨੇ ਰੈਸ਼ਨਲਾਈਜ਼ ਕਰਾਂਗੇ। ਪਰ ਉਹ ਗੱਲਾਂ ਹੋ ਪਾਈਆਂ? ਕਈ ਵਾਰੀ ਹੁੰਦਾ ਕਿ ਜਦੋਂ ਤੁਸੀਂ ਵਿਰੋਧੀ ਧਿਰ ਦੇ ਵਿੱਚ ਹੁੰਦੇ ਹੋ ਤਾਂ ਗੱਲਾਂ ਕਰ ਦਿੰਦੇ ਹੋ, ਜਦੋਂ ਸੱਤਾ ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਸਮਝ ਆਣੀ ਸ਼ੁਰੂ ਹੁੰਦੀ ਹੈ ਕਿ ਕੀ ਚੀਜ਼ ਜ਼ਰੂਰੀ ਹੈ, ਕੀ ਚੀਜ਼ ਨਹੀਂ ਜ਼ਰੂਰੀ।
ਵੇਖੋ, ਇਹ ਜਿਹੜਾ ਕਲਚਰ ਹੈ ਨਾ ਜੀ, ਇਹ ਇਕੱਲਾ ਇਸ ਸਰਕਾਰ ਦਾ ਨਹੀਂ, ਪਿੱਛੋਂ ਚੱਲਦਾ ਆ ਰਿਹਾ।
ਹੂੰ ਹੂੰ ਹੂੰ
ਤੇ ਅੱਜ ਮੌਕਾ ਹੈਗਾ ਇਹਨੂੰ ਇੰਪਲੀਮੈਂਟ ਕਰਨ ਦਾ, ਸਰਕਾਰ ਨੂੰ ਇੰਪਲੀਮੈਂਟ ਕਰ ਦੇਣਾ ਚਾਹੀਦਾ।
ਹੂੰ ਹੂੰ
ਤੇ ਮੈਂ ਮਹਿਸੂਸ ਕਰਦਾ
ਜੀ
ਨੱਬੇ ਕੀ ਪਚਾਨਵੇਂ ਪਰਸੈਂਟ ਐਮਐਲਏ ਚਾਹੁੰਦੇ ਆ ਇਹ ਕੰਮ ਹੋ ਜਾਵੇ।
ਹੂੰ
ਮੈਨੂੰ ਤਾਂ ਹਰ ਬੰਦੇ ਨੇ, ਐਮਐਲਏ ਨੇ, ਚਾਹੇ ਵਿਰੋਧੀ ਧਿਰ ਦਾ ਹੋਵੇ ਚਾਹੇ ਆਪਣਾ ਹੋਵੇ, ਨੱਬੇ ਪਰਸੈਂਟਾਂ ਨੇ ਕਿਹਾ ਯਾਰ ਤੂੰ ਬੋਲਿਆ ਬਿਲਕੁਲ ਸਹੀ ਗੱਲ, ਇਹ ਚੀਜ਼ ਹੋਣੀ ਚਾਹੀਦੀ ਹੈ ਤੇ ਸਰਕਾਰ ਨੂੰ ਇਹ ਚੀਜ਼ ਇੰਪਲੀਮੈਂਟ ਕਰ ਦੇਣੀ ਚਾਹੀਦੀ ਆ।
ਹੂੰ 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 ਤੁਹਾਡੇ ਚੁੱਕੇ ਹੋਏ ਸਵਾਲ ਦਾ ਜਵਾਬ ਕੋਈ ਆਇਆ ਕਿ ਨਹੀਂ ਆਇਆ?
ਕਿਹੜੇ ਚੁੱਕੇ ਜਵਾਬ ਸਵਾਲ ਦਾ?
ਜਿਹੜੇ ਜਿਹੜੀ ਇਹ ਗੱਲ ਤੁਹਾਡੇ ਤੁਸੀਂ ਇਹ ਗੱਲ ਜਿਹੜੀ ਕੀਤੀ ਹੈ, ਇਹਦੇ ਬਾਰੇ ਕੋਈ ਹਾਂ ਪੱਖੀ ਹੁੰਗਾਰਾ ਸਰਕਾਰ ਵੱਲੋਂ ਮਿਲਿਆ ਜਾਂ ਨਹੀਂ ਮਿਲਿਆ?
ਨਹੀਂ, ਵੇਖੋ, ਇਦਾਂ ਆ, ਇਹ ਮੈਂ ਇਸ਼ੂ ਚੱਕਿਆ ਸੀ ਜ਼ੀਰੋ ਆਵਰ ਦੇ ਵਿੱਚ।
ਹੂੰ ਹੂੰ
ਜ਼ੀਰੋ ਆਵਰ ਦੇ ਵਿੱਚ ਸਰਕਾਰ ਜਾਂ ਕੰਸਰਨਡ ਮਿਨਿਸਟਰ ਦਾ ਜ਼ਰੂਰੀ ਨਹੀਂ ਕਿ ਉਹ ਇਸ ਚੀਜ਼ ਦਾ ਜਵਾਬ ਦੇਵੇ।
ਹੂੰ ਹੂੰ ਹੂੰ
ਉਹਨਾਂ ਤੇ ਪਹੁੰਚ ਗਿਆ ਐਂਡ I am ਸ਼ੋਰ ਕਿ ਉਹਦੇ ਤੇ ਵਿਚਾਰ ਕਰਨ ਕਰਨਗੇ ਤੇ ਕੋਈ ਨਾ ਕੋਈ ਪੋਜ਼ਿਟਿਵ ਡਿਸੀਜਨ ਲੋਕਾਂ ਦੇ ਹੱਕ ਚ ਆਊਗਾ।
ਹੂੰ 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 ਚਲੋ।
ਜਿਹੜੇ ਲੋਕ ਨਾ ਐਮਐਲਏ ਆ ਨਾ ਮੰਤਰੀ ਨੇ, ਉਹਨਾਂ ਨੂੰ ਐਮਐਲਏ ਉਹਨਾਂ ਨੂੰ ਪੁਲਿਸ ਵਾਲੇ ਦਿੱਤੇ ਹੋਏ ਆ, ਸਿਕਿਉਰਿਟੀ ਦਿੱਤੀ ਹੋਈ, ਉਹ ਇਮੀਡੀਏਟਲੀ ਵਿਡਰਾਅ ਹੋਣੀ ਚਾਹੀਦੀ ਆ।
ਹੂੰ ਜੀ ਹੂੰ ਸਿਕਿਉਰਟੀਆਂ ਦਿੱਤੀਆਂ। ਹੂੰ ਹੂੰ
Why at the cost of the state?
ਹੂੰ
ਅਗਲਾ ਆਪਣੇ ਪੈਸੇ ਦੇਵੇ, ਜੇ ਉਹਨੂੰ ਚਾਹੀਦੀ ਆ ਲੈ ਲਵੇ।
ਹੂੰ ਬਿਲਕੁਲ ਠੀਕ ਹੈ। ਨਾਲੇ ਸਟੇਟ ਤਾਂ ਪਹਿਲਾਂ ਹੀ ਕਰਜ਼ਿਆਂ ਹੇਠਾਂ ਦੱਬੀ ਵੀ ਹੈ, ਏਡੇ ਏਡੇ ਪੈਸੇ ਸਰਕਾਰ ਕਿਉਂ ਦੇਵੇ, ਲੋਕਾਂ ਦਾ ਪੈਸਾ ਕਿਉਂ ਉਹਨਾਂ ਦੀ ਸੁਰੱਖਿਆ ਤੇ ਖਰਚ ਹੋਵੇ?
ਪੰਜ ਪੰਜ ਦਸ ਦਸ ਉਹ ਲਈ ਫਿਰਦੇ ਆ।
ਬਿਲਕੁਲ ਠੀਕ ਹੈ ਰਾਣਾ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਮੁੱਖ ਦੀ ਗੱਲ ਇਹ ਹੈ ਕਿ Punjab ਦੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੇਖਦਿਆਂ ਹੋਇਆਂ ਇਹਨਾਂ ਦੀ ਇਹ ਮੰਗ ਹੈ, Punjab ਦੇ ਇੱਕ ਵਿਧਾਇਕ ਦੀ ਮੰਗ ਹੈ ਕਿ Punjab ਦੇ ਵਿਧਾਇਕਾਂ ਦੀ ਸੁਰੱਖਿਆ ਦੇ ਵਿੱਚ ਕਟੌਤੀ ਕੀਤੀ ਜਾਵੇ ਤੇ ਉਹ ਸੁਰੱਖਿਆ ਕਟੌਤੀ ਕਰਕੇ ਉਹਨਾਂ ਥਾਣਿਆਂ ਦੇ ਵਿੱਚ ਮੁਲਾਜ਼ਮ ਤੈਨਾਤ ਕੀਤੇ ਜਾਣ ਜਿੱਥੇ ਮੁਲਾਜ਼ਮਾਂ ਦੀ ਨਫਰੀ ਬਹੁਤ ਘੱਟ ਹੈ ਤੇ ਕ੍ਰਾਈਮ ਵੱਧ ਰਿਹਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।